ਕੀ ਨਾਮ ਆ ਜੀ ਆਪਣਾ?
ਸਰ, ਮੇਰਾ ਨਾਮ ਰਮਨਦੀਪ ਸਿੰਘ, ਮੈਂ Punjab Road PRTC contractor worker union 25/11 ਦਾ ਡਿਪੂ ਵਾਈਸ ਪ੍ਰਧਾਨ ਹਾਂ ਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਹੜਤਾਲ ਕੀਤੀ ਗਈ ਹੈ?
ਸਰ, ਇਹ ਗੱਲ ਇਦਾਂ ਜਿਵੇਂ ਕਿ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਹੈ, ਜੋ ਕਿ ਭਗਵੰਤ ਮਾਨ ਦੀ ਸੋਚ ਤੇ ਆਪਣੇ ਆਪ ਨੂੰ ਸੱਤਾ ਵਿੱਚ ਲੈ ਕੇ ਆਈ ਸੀ, ਉਹ ਲਗਾਤਾਰ ਕੱਚੇ ਮੁਲਾਜ਼ਮਾਂ ਨਾਲ ਸ਼ੋਸ਼ਣ ਕਰਦੀ ਆ ਰਹੀ ਹੈ। ਲੰਮੇ ਸਮੇਂ ਤੋਂ ਸਾਡੀਆਂ ਤਨਖਾਹਾਂ ਨਹੀਂ ਪਾਉਂਦੇ, ਤਨਖਾਹਾਂ ਰੋਕ ਲਈਆਂ ਜਾਂਦੀਆਂ ਨੇ ਕਈ ਵਾਰ, ਤੇ ਕਿਲੋਮੀਟਰ ਗੱਡੀਆਂ ਦਾ ਟੈਂਡਰ ਲੈ ਕੇ ਜੋ ਲਗਾਤਾਰ ਇੱਕ ਮਾਰੂ ਘਾੜਾ PRTC ਦੇ ਉੱਪਰ ਸਾਬਤ ਕਰ ਰਹੀ ਹੈ, ਕਿਲੋਮੀਟਰ ਗੱਡੀਆਂ ਪਾ ਰਹੀ ਹੈ, ਉਹ ਕਿਲੋਮੀਟਰ ਗੱਡੀਆਂ ਨੇ ਮਹਿਕਮੇ ਨੂੰ ਬਹੁਤ ਹੀ ਜ਼ਿਆਦਾ ਘਾਟੇ ਦੇ ਵਿੱਚ ਲੈ ਕੇ ਜਾਣਾ ਹੈ। ਸੋ ਅਸੀਂ ਉਹ ਕਿਲੋਮੀਟਰ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਹੋਏ ਆ, ਜਿਹਦੇ ਰੋਸ ਵਜੋਂ ਅਸੀਂ ਕੁਝ ਨਾ ਕੁਝ ਸਮੇਂ ਤੱਕ ਪੂਰਾ ਪੰਜਾਬ ਵੱਡੇ ਲੈਵਲ ਤੇ ਬੰਦ ਕਰ ਸਕਦੇ ਹਾਂ।
ਕਿਸੇ ਮੰਤਰੀ ਵਗੈਰਾ ਨਾਲ ਵੀ ਤੁਹਾਡੀ ਕੋਈ ਕਦੇ ਮੁਲਾਕਾਤ ਹੋਈ?
ਸਰ, ਸਾਡੀਆਂ ਪਿਛਲੇ 3.5 ਸਾਲਾਂ ਦੇ ਵਿੱਚ ਲਗਭਗ 52 ਮੀਟਿੰਗਾਂ ਸਰਕਾਰ ਨਾਲ, ਸੈਕਟਰੀ ਸਟੇਟ ਟਰਾਂਸਪੋਰਟ ਨਾਲ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋ ਚੁੱਕੀਆਂ ਨੇ, ਪਰੰਤੂ ਮੰਗਾਂ ਮੰਨ ਲਈਆਂ ਜਾਂਦੀਆਂ ਨੇ, ਮੰਗਾਂ ਨੂੰ ਜਾਇਜ਼ ਵੀ ਠਹਿਰਾਇਆ ਜਾਂਦਾ, ਪਰੰਤੂ ਕੁਝ ਸਮੇਂ ਬਾਅਦ ਫਿਰ ਮੈਨੇਜਮੈਂਟ ਤੇ ਸਰਕਾਰ ਮੰਗਾਂ ਮੁੱਕਰ ਜਾਂਦੀ ਹੈ ਜੀ। ਕੋਈ ਠੋਸ ਹੱਲ ਸਰਕਾਰ ਤੇ ਮੈਨੇਜਮੈਂਟ ਦੁਆਰਾ ਨਹੀਂ ਕੀਤਾ ਜਾਂਦਾ ਜੀ। ਉਹ ਬਾਰ-ਬਾਰ ਕਿਲੋਮੀਟਰ ਬੱਸਾਂ ਦਾ ਘਾੜਾ ਲੈ ਕੇ ਮਹਿਕਮੇ ਦੇ ਵਿੱਚ ਆ ਰਹੀ ਹੈ ਤੇ ਮਹਿਕਮੇ ਨੂੰ ਲਗਾਤਾਰ ਘਾਟੇ ਵਿੱਚ ਪਾ ਰਹੀ ਹੈ ਤੇ ਆਪਣੀਆਂ ਮਾਲਕੀ ਵਾਲੀਆਂ ਗੱਡੀਆਂ ਦੀ ਕੋਈ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਕੋਈ ਠੋਸ ਕਦਮ ਨਹੀਂ ਚੱਕਿਆ ਜਾ ਰਿਹਾ ਮਹਿਕਮੇ ਦੀ ਆਪਦੀਆਂ ਗੱਡੀਆਂ ਪਾਉਣ ਲਈ।
ਨਾਮ ਆ ਜੀ ਤੇ ਕਿਹੜੀ ਯੂਨੀਅਨ ਆ?
ਹਾਂਜੀ ਸਰ, ਮੇਰਾ ਨਾਮ ਸਤਵਿੰਦਰ ਸਿੰਘ ਹੈ। ਮੈਂ PRTC Punjab Roadways Contract Worker Union 25/11 depot cashier ਹਾਂ ਜੀ।
ਅੱਜ ਕਿਸ ਮੁੱਦੇ ਨੂੰ ਲੈ ਕੇ ਜੋ ਤੁਹਾਡੇ ਵੱਲੋਂ ਸੰਗਰੂਰ ਦਾ ਬੱਸ ਸਟੈਂਡ ਬੰਦ ਕੀਤਾ ਗਿਆ ਹੈ?
ਸਰ, ਪਤਾ ਕੀ ਹੈ ਜੀ, ਪਿਛਲੇ ਲੰਮੇ ਸਮੇਂ ਤੋਂ ਇਹ ਜੋ ਮੌਜੂਦਾ ਸਰਕਾਰ ਆ, ਸਾਡੇ ਮਹਿਕਮੇ ਤੇ ਕਹਾੜਾ ਲੈ ਕੇ ਆਈ ਆ। ਕਹਾੜਾ ਕਿਸ ਤਰ੍ਹਾਂ ਦਾ? ਪ੍ਰਾਈਵੇਟ ਘਰਾਣਿਆਂ ਨੂੰ ਪਹਿਲ ਦੇਣ ਦਾ। ਜਿਵੇਂ ਕਿ 3.5 ਤੋਂ 4 ਸਾਲ ਹੋ ਗਏ ਸਰਕਾਰ ਬਣੀ ਨੂੰ, ਸਰਕਾਰ ਵੱਲੋਂ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ ਗਈ। ਸਗੋਂ ਲਗਾਤਾਰ ਕਿਲੋਮੀਟਰ ਜੋ ਕਿ ਪ੍ਰਾਈਵੇਟ ਘਰਾਣਿਆਂ ਨਾਲ ਰਲ ਮਿਲ ਕੇ ਬੱਸਾਂ ਪਾਈਆਂ ਜਾ ਰਹੀਆਂ ਨੇ, ਜਿਹਦਾ ਨਿਰਾ ਪੂਰਾ ਮਹਿਕਮੇ ਨੂੰ ਨੁਕਸਾਨ ਆ। ਲਗਭਗ 125 ਕਰੋੜ ਰੁਪਈਆ ਉਹ ਗੱਡੀ 6 ਸਾਲ ਦੇ ਵਿੱਚ ਮਹਿਕਮੇ ਦੇ ਲੈ ਜਾਂਦੀ ਆ, ਜਿੱਥੇ ਕਿ ਗੱਡੀ ਦੀ ਕੀਮਤ ਸਿਰਫ 35 ਤੋਂ 40 ਲੱਖ ਰੁਪਈਆ ਹੈ। ਤੇ ਇਸ ਸੰਬੰਧ ਦੇ ਵਿੱਚ ਹੁਣ ਕੱਲ ਮਿਤੀ 13 ਨੂੰ ਟੈਂਡਰ ਦੁਬਾਰਾ ਖੋਲ੍ਹਿਆ ਗਿਆ PRTC ਦੇ ਵਿੱਚ ਬੱਸਾਂ ਪਾਉਣ ਦੇ ਲਈ। 105 ਬੱਸਾਂ ਦੇ ਤਕਰੀਬਨ ਇਹ ਖੋਲ੍ਹੇ ਗਏ। ਇਸ ਤੋਂ ਪਹਿਲਾਂ ਵੀ PRTC ਦੇ ਵਿੱਚ ਕਿਲੋਮੀਟਰ ਬੱਸਾਂ ਪੈ ਚੁੱਕੀਆਂ ਨੇ। ਅਸੀਂ ਉਦੋਂ ਵੀ ਵਿਰੋਧ ਪ੍ਰਦਰਸ਼ਨ ਕੀਤਾ ਸੀ ਤੇ ਉਦੋਂ ਸਹਿਮਤੀ ਸਰਕਾਰ ਨੇ ਜਤਾਈ ਸੀ ਵੀ ਅਸੀਂ 216 ਗੱਡੀਆਂ ਤੋਂ, ਪੰਜਾਬ ਲੈਵਲ ਤੇ 216 ਗੱਡੀਆਂ ਤੋਂ ਵੱਧ ਗੱਡੀਆਂ ਨਹੀਂ ਕਰਾਂਗੇ, ਪਰੰਤੂ ਕਿਤੇ ਨਾ ਕਿਤੇ ਉੱਥੇ ਵੀ ਇਹ ਆਪਣੇ ਵਾਅਦਿਆਂ ਤੋਂ ਮੁੱਕਰ ਰਹੇ ਨੇ। ਅੱਜ ਫੇਰ ਇਹ ਨਵੀਆਂ ਗੱਡੀਆਂ ਜਾਣੀ ਕਿ ਕਿਲੋਮੀਟਰ ਸਕੀਮ ਦੀਆਂ ਪਾਉਣ ਦੇ ਲਈ ਤਤਪਰ ਹੋ ਰਹੇ ਨੇ। ਤੇ ਇਹ ਅਸੀਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਇਸ ਸੰਬੰਧੀ ਸਰਕਾਰ ਨੂੰ ਵਾਰ-ਵਾਰ ਮੀਟਿੰਗਾਂ ਕਰਕੇ, ਚਾਹੇ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਚਾਹੇ ਆਪਣੇ ਵਿੱਤ ਮੰਤਰੀ ਸਾਹਿਬ, ਚਾਹੇ ਟਰਾਂਸਪੋਰਟ ਮੰਤਰੀ ਸਾਹਿਬ, ਚਾਹੇ ਸੈਕਟਰੀ ਸਾਹਿਬ, ਵੱਖਰੇ ਵੱਖਰੇ ਅਧਿਕਾਰੀਆਂ ਨਾਲ ਲਗਭਗ 55 ਤੇ ਤਕਰੀਬਨ ਐਸੀ ਮੀਟਿੰਗਾਂ ਕਰ ਚੁੱਕੇ ਹਾਂ ਤੇ ਉਹ ਗੱਲਾਂ ਨੂੰ ਸਾਡੀਆਂ ਨੂੰ ਵਾਜਬ ਵੀ ਸਮਝਦੇ ਆ, ਪਰੰਤੂ ਕਿਤੇ ਨਾ ਕਿਤੇ ਜਦੋਂ ਅਮਲੀ ਰੂਪ ਦੇ ਵਿੱਚ ਉਹਨਾਂ ਨੂੰ ਇੱਕ ਅਮਲੀ ਜਾਮਾ ਦੇਣਾ ਹੁੰਦਾ ਤਾਂ ਉਦੋਂ ਪੈਰ ਪਿੱਛੇ ਹਟ ਜਾਂਦੇ ਨੇ। ਉਹਦਾ ਕੀ ਕਾਰਨ ਆ? ਕੀ ਸਰਕਾਰਾਂ ਰਲੀਆਂ ਹੋਈਆਂ ਨੇ ਪ੍ਰਾਈਵੇਟ ਘਰਾਣਿਆਂ ਨਾਲ ਜਾਂ ਮੈਨੇਜਮੈਂਟ ਰਲੀ ਹੋਈ ਆ? ਇਹ ਜਿਸ ਦੇ ਵਿਰੋਧ ਵਜੋਂ ਅਸੀਂ ਅੱਜ 12 ਵਜੇ ਤੋਂ ਲੈ ਕੇ 2 ਵਜੇ ਦਾ ਬੱਸਾਂ ਦਾ ਬੰਦ ਦਾ, ਚੱਕਾ ਜਾਮ ਦਾ ਐਲਾਨ ਕੀਤਾ ਗਿਆ ਜਥੇਬੰਦੀ ਵੱਲੋਂ।
ਜੇ ਸਰਕਾਰ ਮੰਗਾਂ ਨਹੀਂ ਮੰਨਦੀ।